ਇੱਕ ਬੇਹੱਦ ਮੰਦਭਾਗੀ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਨੇ ਅਖੰਡ ਪਾਠ ਸਾਹਿਬ ਦੌਰਾਨ ਗੁਰੂ ਸਾਹਿਬ ਵੱਲ ਜੁੱਤੀ ਆ ਜਿਹੜੀ ਉਹ ਸੁੱਟੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪਰਿਵਾਰ ਦੇ ਵੱਲੋਂ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਇਹ ਮੰਦਭਾਗਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਅਖੰਡ ਪਾਠ ਦੌਰਾਨ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਆਪਣੀਆਂ ਦੋ ਸੁ- ਜੁੱਤੀਆਂ ਨੇ ਜਿਹੜੀਆਂ ਉਹ ਗੁਰੂ ਮਹਾਰਾਜ ਦੀ ਸਵਾਰੀ ਵੱਲ ਸੁੱਟੀਆਂ ਜਾਂਦੀਆਂ ਨੇ। ਇੱਕ ਜੁੱਤੀ ਆ ਜਿਹੜੀ ਉਹ ਪਾਠੀ ਸਿੰਘ ਨੂੰ ਲੱਗਦੀ ਹੈ ਅਤੇ ਦੂਜੀ ਜੁੱਤੀ ਆ ਜਿਹੜੀ ਉਹ ਪੀੜਾ ਸਾਹਿਬ ਦੇ ਥੱਲੇ ਆ ਜਿਹੜੀ ਉਹ ਚਲੀ ਜਾਂਦੀ ਆ। ਤਾਂ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪਿੰਡ ਸ਼ੂਰਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਏ। ਤਾਂ ਪਰਿਵਾਰ ਉੱਤੇ ਦੋਸ਼ ਲੱਗੇ ਨੇ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਘਟਨਾ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ ਦਿਹਾਤੀ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਸ਼ਹੂਰਾ ਦੇ ਵਿੱਚ ਇਹ ਪੂਰੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ। ਜਾਣਕਾਰੀ ਮੁਤਾਬਕ ਮੇਜਰ ਸਿੰਘ ਦੇ ਪਰਿਵਾਰ ਦੇ ਵੱਲੋਂ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਇਆ ਗਿਆ ਸੀ ਅਤੇ ਸਵੇਰੇ ਲਗਭਗ ਤਿੰਨ ਵਜੇ ਦੇ ਕਰੀਬ ਘਰ ਵਿੱਚ ਕੰਮ ਕਰਦੇ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਅਚਾਨਕ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਇਸ ਮਾਮਲੇ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਦੋਸ਼ੀ ਮਜ਼ਦੂਰ ਨੂੰ ਘਰੋਂ ਭਜਾਉਣ ਦੀ ਗੱਲ ਵੀ ਸਾਹਮਣੇ ਆਈ। ਤਾਂ ਗ੍ਰੰਥੀ ਸਿੰਘ ਵੱਲੋਂ ਇਹ ਸਾਰੀ ਜਾਣਕਾਰੀ ਆ ਜਿਹੜੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਦੇ ਪ੍ਰਧਾਨ ਤਰਲੋਚਨ ਸਿੰਘ ਸੋਹਲ ਅਤੇ ਬਾਬਾ ਸਤਨਾਮ ਸਿੰਘ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਆਗੂ ਪਹੁੰਚਦੇ ਨੇ ਅਤੇ ਕਾਰਵਾਈ ਆ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ ਭਿੱਟੇਵਿੰਡ ਨੇ ਇਸ ਘਟਨਾ ਨੂੰ ਲ- ਬਹੁਤ ਹੀ ਦੁਖਦਾਈ ਅਤੇ ਸ਼ਰਮਸਾਰ ਦੱਸਿਆ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜਿੱਥੇ ਪ੍ਰਵਾਸੀ ਮਜ਼ਦੂਰ ਦੋਸ਼ੀ ਹੈ, ਉੱਥੇ ਹੀ ਪਾਠ ਕਰਵਾਉਣ ਵਾਲਾ ਪਰਿਵਾਰ ਵੀ ਗੁਰੂ ਸਾਹਿਬ ਜੀ ਦੀ ਪਹਿਰੇਦਾਰੀ ਵਿੱਚ ਕੁਤਾਹੀ ਕਰਕੇ ਓਨਾ ਹੀ ਜ਼ਿੰਮੇਵਾਰ ਹੈ। ਦੂਜੇ ਪਾਸੇ ਡੀਐਸਪੀ ਗੁਰਵਿੰਦਰ ਸਿੰਘ ਅਤੇ ਐਸਐਚਓ ਦੇ ਵੱਲੋਂ ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਕ- ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਜਗਜੀਤ ਸਿੰਘ, ਸੁਖਜੀਤ ਸਿੰਘ, ਗੁਰਪ੍ਰੀਤ ਸਿੰਘ ਅਤੇ ਉਹਨਾਂ ਦੇ ਪ੍ਰਵਾਸੀ ਮਜ਼ਦੂਰ ਰਾਜੂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਾਰਿਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਹੈ ਜਿਹੜਾ ਉਹ ਦਰਜ ਕੀਤਾ ਗਿਆ ਹੈ ਅਤੇ ਪੁਲਿਸ ਨੇ ਦੱਸਿਆ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ। ਜਿਨ੍ਹਾਂ ਨੇ ਵੀ ਘਟਨਾ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਕਾਰਵਾਈ ਕੀਤੀ ਗਈ?
ਅਹ ਜਗਜੀਤ ਸਿੰਘ, ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਨ ਮੇਜਰ ਸਿੰਘ, ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ। ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇ ਵਰੀਨੇ ਦੇ ਸਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ, ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ, ਰਾਜੂ ਨਾਂ ਦਾ ਬੰਦਾ, ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਵਾ ਜੁੱਤੀ ਸੁੱਟ ਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੇ ਜਿਹੜਾ ਗ੍ਰੰਥੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗ੍ਰੰਥੀ ਆ ਪਿੰਡ ਦੇ, ਜਦੋਂ ਉਹਨਾਂ ਨੂੰ ਇਤਲਾਹ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸਐਚਓ ਲੋਪੋਕੇ ਸਾਡੀ ਪੁਲਿਸ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ, ਜੋ ਤੁਰੰਤ ਹੈੱਡ ਗ੍ਰੰਥੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸੀਰੀ ਆ ਰਾਜੂ, ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਅਰੈਸਟ ਵੀ ਹੈਗੇ?
ਬਿਲਕੁਲ ਜੀ, ਇਹਨਾਂ ਨੂੰ ਅਰੈਸਟ ਜਿਹੜਾ ਅਸੀਂ ਕਰ ਲਿਆ ਹੈ, ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕਰਾਂਗੇ।
ਮੁਕੱਦਮਾ ਕਿਹੜਾ ਕੀਤਾ ਗਿਆ?
ਮੁਕੱਦਮਾ ਦੋ ਸੌ ਪਚਾਨਵੇਂ ਏ, ਦੋ ਸੌ ਦੋ ਆਈ ਪੀ ਸੀ, ਜਿਹੜੀ ਜਿਹੜਾ ਹੁਣ ਨਵਾਂ ਬੀ ਐਨ ਐਸ ਆਉਂਦਾ ਦੋ ਸੌ ਉਨਤਾਲੀ ਤੇ ਦੋ ਸੌ, ਉਸ ਮੁਤਾਬਕ ਅਸੀਂ ਕਾਰਵਾਈ ਕੀਤੀ।
ਚਾਰਾਂ ਦਾ?
ਹਾਂਜੀ, ਬਿਲਕੁਲ ਜੀ, ਇਹਨਾਂ ਚਾਰਾਂ ਦੇ ਖਿਲਾਫ।
ਚਾਰਾਂ ਦਾ?
ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫਤੀਸ਼ ਅਜੇ ਕਰ ਰਹੇ ਹਾਂ ਜੀ, ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ੀ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਸ਼ੂਰੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ ਤੜਕਸਾਰ। ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਹੀ ਇੱਕ ਉਹ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਜ਼ਿਮੀਂਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਖੰਡ ਪਾਠ ਸਾਹਿਬ ਚੱਲਦਾ ਸੀ, ਉਹਨੇ ਤੜਕੇ ਸਵਾ ਤਿੰਨ ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਵਾ ਉਹ ਲਾਹ ਕੇ ਗੁਰੂ ਸਾਹਿਬ ਵੱਲ ਨੂੰ ਸੁੱਟੀਆਂ ਤੇ ਉਹਦੇ 'ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਠੀ ਸਿੰਘਾਂ ਦਾ। ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲੁਕਾਉਣ ਦਾ ਯਤਨ ਕੀਤਾ, ਅਸੀਂ ਕੀਤਾ, ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਨੇ ਨਹੀਂ ਹੋਏ, ਗੁਰੂ ਸਾਹਿਬ ਦਾ ਨਹੀਂ ਲਿਆ। ਇਸ ਗੱਲ ਦਾ ਬੜਾ ਦੁੱਖ ਆ। ਤੇ ਜਦੋਂ ਇਹਨਾਂ ਨੂੰ ਗ੍ਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਬਾਸ਼ ਏ ਤੇ ਇਹਨਾਂ ਨੇ ਜਿਹੜਾ ਵਾ ਉਹ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ। ਸੰਪਰਕ ਕਰਕੇ ਜਦੋਂ ਸੰਪਰਕ ਕੀਤਾ ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਗਏ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ, ਗੁਨਾਹਗਾਰ ਆ, ਜਿਨ੍ਹਾਂ ਨੇ ਇਹ ਗਲਤੀ ਕੀਤੀ ਆ, ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਵਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀਰਾ ਵਾ, ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ, ਬਿਆਨ ਲਿਖਣ ਡਏ ਆ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ, ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖ ਆ ਤੇ ਸਿੱਖਾਂ ਦੇ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਿਰਾਜਮਾਨ ਨੇ, ਤੇ ਜੇਕਰ ਅਸੀਂ ਨਿਗਰਾਨੀ ਨਹੀਂ ਰੱਖ ਸਕਦੇ ਤੇ ਦੱਸੋ ਕਿਹੜੇ ਖੂਹ 'ਚ ਪੈਣਾ, ਹੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਸੀਂ ਨਹੀਂ ਰੱਖ ਸਕਦੇ? ਫਿਰ ਇਹਨਾਂ ਦੀਆਂ ਸਿਫਾਰਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੂਜੇ ਤੀਜੇ ਤੇ ਸਵੇਰੇ ਉਹ ਆਪ ਦੇ ਤੜਕੇ ਤੁੜਕੇ ਲਾ ਕੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾ ਰਹੇ ਆ। ਇਹ ਕਿਸ ਤਰ੍ਹਾਂ ਦੇ ਸਿੱਖ ਹੋਏ, ਬੇੜਾ ਗਰਕ ਅੱਗੇ ਹੋ ਗਿਆ। ਤੇ ਮੈਂ ਤੇ ਬੇਨਤੀ ਕਰਦਾ ਵਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਣ ਸਤਿਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ, ਕਿਉਂਕਿ ਫੇਰ ਹੀ ਇਹ ਰੁਕਣਾ ਵਾ, ਨਹੀਂ ਤੇ ਪਰਦੇਸੀਆਂ ਦਾ ਮੁੜ ਕੇ ਨਾਂ ਲਾਉਂਦੇ ਆ। ਉਹਨੂੰ ਪਰਦੇਸੀ ਕਿਹੜੇ ਹਿਸਾਬ ਨਾਲ ਇਹਨਾਂ ਨੇ ਧੱਕੇ ਦੇ ਨਾਲ ਰੱਖਿਆ ਸੀ, ਕਿਹੜੇ ਹਿਸਾਬ ਨਾਲ ਉਹਨੂੰ ਉਹ ਕਿਹੜੀ ਗੱਲ ਤੋਂ ਦੁਖੀ ਸੀ, ਕਿਹਨੇ ਉਹ ਘਟਨਾ ਨੂੰ ਅੰਜਾਮ ਦਿੱਤਾ, ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਘਟਨਾ ਵਾਪਰੀ ਆ ਜਿਹੜੀ ਅੱਜ?
ਕੀ ਮਸਲਾ ਹੈ ਜਰਾ? ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ?
ਹਾਂਜੀ, ਘਟਨਾ ਇਹ ਵਾਪਰੀ, ਸਾਡਾ ਨਗਰ ਸ਼ਹੂਰਾ ਤੇ ਸ਼ਹੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦਾਸ ਹੈੱਡ ਗ੍ਰੰਥੀ ਉੱਥੋਂ ਦਾ, ਤੇ ਨਗਰ ਦੇ ਜਿਹੜੇ ਵੀਰ ਸੀ, ਆਪਣੇ ਪਿੰਡ ਦੇ ਮੇਜਰ ਸਿੰਘ, ਉਹਨਾਂ ਦਾ ਪਰਿਵਾਰ ਥਹਿਪੁਰੀਆਂ ਦਾ ਡੇਰਾ ਬਾਈਕਾਂ ਤੇ ਵੱਜਦੇ ਆ। ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਇਕੱਤੀ ਤਰੀਕ ਨੂੰ, ਇਕੱਤੀ ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ ਦੋ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈਣਾ ਸੀ। ਤੇ ਅੱਜ ਦੋ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ ਦੋ ਵਜੇ ਅੰਮ੍ਰਿਤ ਵੇਲਾ ਹੋਇਆ ਹੈ, ਜਿਹੜਾ ਸਿੰਘ ਡਿਊਟੀ ਬੈਠਾ ਹੈ, ਸਵਾ ਤਿੰਨ ਵਜੇ ਇਹਨਾਂ ਦੇ ਘਰ ਵਿੱਚ ਉਹ ਆਪਣੀਆਂ ਦੋਵੇਂ ਜੋੜੇ ਲਾਹ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੱਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪੜ੍ਹਨ ਵਾਲੇ ਸਿੰਘ ਤੇ ਲੱਗਾ, ਉਹਦੇ ਵੱਜਾ ਹੈ ਤੇ ਇੱਕ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪੀੜ੍ਹੇ ਦੇ ਪੀੜ੍ਹੇ ਨੂੰ ਵੱਜ ਕੇ ਪੀੜ੍ਹੇ ਦੇ ਥੱਲੇ ਗਿਆ। ਤੇ ਤਕਰੀਬਨ ਜਿਹੜਾ ਚਾਰ ਵਜੇ ਸਿੰਘ ਡਿਊਟੀ ਮੁੜ ਕੇ ਆਇਆ, ਚਾਰ ਵਜੇ ਵਾਲੇ ਸਿੰਘ ਨੇ ਸਾਢੇ ਚਾਰ ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਉਹਨੂੰ ਕਹਿੰਦੇ ਆ ਵੀਰ, ਜਿਹੜਾ ਉਹਦਾ ਛੋਟਾ ਨਾਂ, ਉਹਨੇ ਜੋੜਾ ਗੁਰੂ ਗ੍ਰੰਥ ਸਾਹਿਬ ਦੇ ਪੀੜ੍ਹੇ ਦੇ ਵਿੱਚ ਥੱਲਿਓਂ ਕੱਢ ਕੇ ਤੇ ਬਾਹਰ ਸੁੱਟਿਆ। ਤੇ ਛੇ ਵਜੇ ਉੱਠ ਕੇ ਉਹ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ ਵੱਡੀ ਮਾੜੀ ਘਟਨਾ ਕੀਤੀ ਆ, ਉੱਥੇ ਜੋੜਾ ਕਿਉਂ ਆਇਆ ਤੇ ਕਿਤਨਾ ਆਇਆ? ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉੱਥੇ ਹੋ ਗਈ ਆ। ਉਹਨਾਂ ਮੈਨੂੰ ਤਕਰੀਬਨ ਸਵਾ ਛੇ ਵਜੇ ਫੋਨ, ਸਾਢੇ ਛੇ ਵਜੇ ਲਾਇਆ ਤੇ ਸਾਢੇ ਛੇ ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤੇ ਆ, ਨਗਰ ਦੀ ਸੰਗਤ ਨੂੰ ਫੋਨ ਕੀਤਾ। ਅਸੀਂ ਇਕੱਤਰ ਹੋ ਕੇ ਤਕਰੀਬਨ ਪੌਣੇ ਸੱਤ ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ। ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮਨਾਂ ਨੂੰ ਠੇਸ ਪਹੁੰਚੀ, ਅਸੀਂ ਪਰਿਵਾਰ ਦੇ ਨਾਲ ਬੋਲ ਕਬੋਲ ਵੀ ਕੀਤਾ ਹੈ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਇਹ ਘਟਨਾ ਕਿਉਂ ਹੋਈ, ਤੁਸੀਂ ਕਿੱਥੇ ਸੀ? ਉਹਨਾਂ ਨੇ ਅੱਗੋਂ ਇਹ ਸਾਨੂੰ ਕਿਹਾ ਕਿ ਮਹਾਂ ਵੀ ਜਿਹਨੇ ਇਹ ਘਟਨਾ ਕੀਤੀ ਆ, ਜਿਹਨੇ ਮਹਾਰਾਜ ਸਾਹਿਬ ਵੱਲ ਜੋੜਾ ਮਾਰਿਆ ਉਹ ਕੌਣ ਸੀ? ਰਾਜੂ ਆ। ਤੇ ਮੈਂ ਇਹ ਕਿਹਾ ਵੀ ਸਾਨੂੰ ਘਲਾ ਦਿੱਤਾ, ਭਜਾ ਦਿੱਤਾ। ਕਹਿਣ ਤੋਂ ਭਾਵ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਭਜਾ ਕੇ ਲੁਕਾ ਦਿੱਤਾ। ਉਦੋਂ ਬਾਅਦ ਅੱਜ ਦੀ ਸਤਿਕਾਰ ਕਮੇਟੀਆਂ ਨਾਲ ਗੱਲ ਹੋਈ ਆ, ਵੀਰ ਤਰਲੋਚਨ ਸਿੰਘ ਜੀ ਵੀ ਨਾਲ ਨੇ, ਵੀਰ ਕੁਲਦੀਪ ਸਿੰਘ ਮੋਦਿਆਂ ਦੇ ਸਰਪੰਚ, ਉਹ ਵੀ ਸਤਿਕਾਰ ਕਮੇਟੀ ਚ, ਉਹਨਾਂ ਨਾਲ ਗੱਲ ਹੋਈ ਤੇ ਗੁਰਰਾਜ ਸਿੰਘ ਸਾਡੇ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨਾਲ ਗੱਲ ਹੋਈ। ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤਰਲੋਚਨ ਸਿੰਘ ਹੋਣੀ ਤੇ ਕੁਲਦੀਪ ਸਿੰਘ ਹੋਣੀ ਆਏ ਆ। ਕੁਲਦੀਪ ਸਿੰਘ ਨਾਲ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਆ ਜਿਹੜੇ ਉਹ ਤੁਸੀਂ ਪਾ ਦਿਓ, ਕੋਈ ਉੱਥੇ ਕੀਰਤਨ ਨਹੀਂ ਹੋਵੇਗਾ, ਕੋਈ ਕਥਾ ਨਹੀਂ ਹੋਵੇਗੀ। ਤੇ ਅਸੀਂ ਨਾ ਤੇ ਅਖੰਡ ਪਾਠੀ ਸਿੰਘਾਂ ਨੇ ਉਹਨਾਂ ਦੀ ਭੇਟਾ ਪ੍ਰਵਾਨ ਕੀਤੀ ਆ, ਨਾ ਗੁਰੂ ਸਾਹਿਬ ਨੂੰ ਰੁਮਾਲਾ ਭੇਟ ਕੀਤਾ ਅਸੀਂ ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਜਲ ਪਾਣੀ ਛਕਿਆ। ਸਾਰਾ ਕੰਮ ਉਤਨਾ ਦੀ ਉਤਨਾ ਰਹਿ ਗਿਆ। ਤਕਰੀਬਨ ਦਸ ਵਜੇ ਅਖੰਡ ਪਾਠ ਦਾ ਭੋਗ ਸ਼ੁਰੂ ਹੋਣਾ ਸੀ, ਸਾਢੇ ਗਿਆਰਾਂ ਕਥਾ ਕਰਕੇ ਸਮਾਪਤੀ ਹੋਣੀ ਸੀ। ਅਸੀਂ ਨੌ ਵਜੇ ਸਤਿਗੁਰੂ ਜੀ ਦਾ ਪਾਵਨ ਸਰੂਪ ਆ ਸੇਵਾ ਕਰਕੇ ਅਖੰਡ ਪਾਠ ਸਾਹਿਬ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਗੁਰਦੁਆਰਾ ਸਾਹਿਬ ਲੈ ਆਂਦਾ। ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ, ਸਤਿਕਾਰ ਕਮੇਟੀ ਪਹੁੰਚੀ ਆ, ਗੁਰੂ ਰਾਜ ਸਿੰਘ ਪਹੁੰਚਿਆ, ਇਹਨਾਂ ਦੇ ਸਾਰੇ ਬਿਆਨ ਲੈ ਕੇ ਇਹਨਾਂ ਤੋਂ ਪੁੱਛਿਆ ਗਿਆ। ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਪੁਲਿਸ ਹੈ ਥਾਣਾ ਲੋਪੋਕੇ ਆ, ਹੁਣ ਕੱਕੜੀ ਚੌਂਕੀ ਆਪਾਂ ਖਲੋਤੇ ਆ, ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ।
ਕਾਰਵਾਈ ਕੀਤੀ ਗਈ?
ਅਹ ਜਗਜੀਤ ਸਿੰਘ, ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਨ ਮੇਜਰ ਸਿੰਘ, ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ। ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇ ਵਰੀਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ, ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ, ਰਾਜੂ ਨਾਂ ਦਾ ਬੰਦਾ, ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਅਹ, ਉਸ ਕਮਰੇ ਵੱਲ ਕੋਈ ਜਿਹੜਾ ਵਾ ਉਹ ਜੁੱਤੀ ਸੁੱਟ ਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਤੇ ਜਿਹੜਾ ਗ੍ਰੰਥੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ।